ਤੇ ਅੱਜ ਬਾਈ ਅਸੀਂ ਟਾਂਡੀ ਲੈਣ ਆਏ ਆ ਮੋਹਣੇ ਬਾਈ ਕੋਲ, ਹੈਂ, ਤੇ ਦੇਖਦੇ ਆ ਹੁਣ ਟਾਂਡੀ ਟੁੰਡੀ ਲੈਂਦੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਅੱਜ ਮਾਵਾਂ ਦਾ ਦਿਨ ਵੀ ਆ ਬਾਈ, ਸਭ ਨੂੰ ਮੁਬਾਰਕਾਂ, ਸਭ ਦੀਆਂ ਮਾਵਾਂ।
ਅੱਜ ਮਾਵਾਂ ਦਾ ਦਿਨ ਤਾਂ ਹੈਗਾ, ਕਿਆ ਏ?
ਕਿਆ ਕਹਿੰਦੇ ਹੁੰਦੇ ਆ, ਮਦਰਸ ਡੇ।
ਹਾਂ, ਹੈਪੀ ਮਦਰ ਡੇ ਆ ਜੀ ਸਾਰੀਆਂ ਮਾਵਾਂ ਨੂੰ।
ਸਭ ਮਾਵਾਂ ਰਾਜੀ ਰਹਿਣ।
Mother day.
ਸਭਨਾਂ ਦੀਆਂ ਮਾਵਾਂ ਤੇ ਚੜ੍ਹਦੀ ਕਲਾ ਚ ਰਹਿਣ, ਮਾਂ ਮਾਂ ਹੀ ਹੁੰਦੀ ਆ।
ਚੜ੍ਹਦੀ ਕਲਾ ਰਹਿਣ।
ਤੇ ਮੋਹਣਾ ਬਾਈ ਬੈਠਾ, ਇਹਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਵੀਰ ਜੀ, ਠੀਕ ਠਾਕ ਜੀ?
ਹਾਂ, ਅਸੀਂ ਠੀਕ ਹੈ ਜੀ, ਤੁਸੀਂ ਸੁਣਾਓ?
ਸਭ ਠੀਕ ਹੈ ਜੀ।
ਤੇ ਹੋਰ ਸੁਣਾਓ?
ਜੀ, ਮਦਰ ਡੇ ਅੱਜ ਸਾਰਿਆਂ ਨੂੰ, ਸਾਰਿਆਂ ਦੇ ਮਾਵਾਂ ਦਾ ਧੰਨਵਾਦ।
ਵੀ ਸਾਨੂੰ ਜੰਮਿਆ।
ਹਾਂ, ਜੰਮਿਆ।
ਹੈਂ? ਅਸੀਂ ਦੇਣ ਨਹੀਂ ਦੇ ਸਕਦੇ ਮਾਵਾਂ ਦਾ।
ਸਕਦੇ ਮਾਵਾਂ।
ਹੈਂ, ਸਾਰੀ ਉਮਰ ਕਿਆ, ਸੱਤ ਜਨਮਾਂ ਤੱਕ ਨਹੀਂ ਦੇ ਸਕਦੇ।
ਹਾਂ।
ਸਹੀ ਗੱਲ ਆ ਜੀ?
ਸਹੀ ਗੱਲ ਆ ਜੀ।
ਹੋਰ ਸੁਣਾਓ, ਕਿਵੇਂ ਆ, ਨਵੀਂ ਤਾਜ਼ੀ ਕੋਈ?
ਠੀਕ ਠਾਕ ਆ ਜੀ, ਹੋਰ?
ਬਸ।
ਚੜ੍ਹਦੀ ਕਲਾ, ਰਾਜੀ ਖੁਸ਼ੀ।
ਵਧੀਆ ਵਧੀਆ। ਕਹਿੰਦਾ ਤਾਂ ਬਾਈ, ਕਹਿੰਦਾ ਹੁਣ ਆਪਾਂ ਅੱਜ ਵੀ ਬਾਈ ਕੋਲ ਜਾ ਕੇ ਨਾ ਨਾਲੇ ਤਾਂ ਲਿਆਈਏ ਟਾਂਡੀ।
ਹਾਂ।
ਨਾਲੇ ਬਾਈ ਨਾਲ ਅੱਜ ਕਰੀਏ ਮੁਲਾਕਾਤ।
ਮੁਲਾਕਾਤ।
ਇਹ ਬਾਈ ਸਾਨੂੰ ਜਦ ਵੀ ਦੇਖੋ ਸਾਡੀ ਬੇਇੱਜ਼ਤੀ ਉਹ ਕਰਦਾ ਹੈ।
ਨਹੀਂ, ਅੱਜ ਨਹੀਂ ਮੈਂ ਬੇਇੱਜ਼ਤੀ, ਹੁਣ ਤਾਂ ਤੁਹਾਡੇ ਵਾਸਤੇ ਟਰਾਲਾ ਹੀ ਮੰਗਾਤਾ ਬੜਾ ਹੀ।
ਨਹੀਂ, ਮੈਂ ਇਹਦੀ ਗੱਲ ਨਹੀਂ ਕਰਦਾ, ਜਦ ਵੀ ਦੇਖੋ ਜੀ ਅਸੀਂ ਆਉਂਦੇ ਆ, ਕਹਿੰਦਾ ਨਾ ਮੇਰੀ ਵੀਡੀਓ ਨਹੀਂ ਬਣਾਉਂਦੇ ਤੁਸੀਂ, ਮੇਰੀ ਵੀਡੀਓ।
ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਂ? ਤੇ ਅੱਜ ਅਸੀਂ ਸਪੈਸ਼ਲ ਵੀਡੀਓ ਵੀ ਬਣਾਉਣ ਆਏ ਆ ਤੇ ਸਾਨੂੰ ਬਾਈ ਨੇ ਆਹ ਦੇਖੋ ਟਰਾਲਾ ਸਾਡੇ ਵਾਸਤੇ ਸੁੱਟਤਾ। ਜਿੰਨਾ ਚਿਰ ਕਹਿੰਦਾ ਤੁਹਾਨੂੰ ਚਾਹੀਦੀ ਆ ਇਹ ਲੈ ਜਾਈ ਜਾਓ।
ਲਿਜਾਈ ਜਾਓ।
ਹੈਂ?
ਲਿਜਾਈਓ ਜਾਓ।
ਲਿਜਾਈ ਜਾਓ। ਜੇ ਖਤਮ ਵੀ ਹੋ ਗਈ ਫਿਰ ਵੀ ਕੋਈ ਪਰਵਾਹ ਨਹੀਂ, ਲਿਜਾਈ ਜਾਓ।
ਮੈਂ ਮਨਿੰਦਰ ਲੱਗਾ ਹੁਣ ਟੋਕਾ ਕਰਨ।
ਹਾਂ, ਮਨਿੰਦਰ ਟੋਕਾ ਕਰੂਗਾ?
ਹਾਂ।
ਅੱਛਾ, ਤੁਸੀਂ ਹੁਣ ਟੋਕਾ ਕਰਨ ਲੱਗੇ ਤੇ?
ਟੋਕਾ ਲੱਗੇ ਤੇ ਕਰਨ।
ਅੱਛਾ, ਤੇ ਹੋਰ ਸੁਣਾਓ ਕਿਵੇਂ, ਨਵੀਂ ਤਾਜ਼ੀ? ਸਤਿ ਸ੍ਰੀ ਅਕਾਲ ਬੋਲ ਪੁੱਤ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੇਰੀ ਦਾਦੀ ਦਾ ਜੋ, ਮੇਰੀ ਮੰਮੀ ਦਾ ਹੋਆ ਕਿਆ ਨੇ Happy Mother Day.
ਮਦਰ ਡੇ ਆ ਪੁੱਤ। ਸਾਰੀਆਂ ਮਾਵਾਂ ਨੂੰ Happy Mother Day.
Happy Mother Day.
ਅੱਜ ਫਿਰ ਆਪਾਂ ਕਿੱਥੇ ਪਹੁੰਚੇ ਹੋਏ ਆ?
ਅੰਕਲ ਕੋਲ।
ਅੰਕਲ ਕੋਲ ਕਿਆ ਕਰਨ ਆਇਆ ਹੋ ਤੂੰ? ਤੂੰ ਤਾਂ ਊਂ ਹੀ ਆਇਆ ਨਾ ਮੂੰਹ ਚੱਕ। ਹੈ? ਕਿਆ?
ਟਿੰਡੀ।
ਇੱਕ
ਟਾਂਡੀ ਲੈਣਾ।
ਕਿਆ ਲੈਣਾ ਆ?
ਟਾਂਡੀ।
ਹਾਂ।
ਟਾਂਡੀ ਦਾ ਟੋਕਾ ਲੈਣਾ।
ਟਿੰਡੀ ਨਹੀਂ ਹੁੰਦੀ, ਟਾਂਡੀ ਹੁੰਦੀ ਆ। ਹਾਂ, ਹਾਂ ਬਾਈ, ਸੁਣਾ ਕੋਈ ਗੱਲਬਾਤ।
ਬਸ ਕਿਆ ਸੁਣਾਉਣੀ ਹੈ ਜੀ, ਪਤਾ ਹੀ ਹੈ ਤੁਹਾਨੂੰ।
ਕਿਆ?
ਟਾਂਡੀ ਲੈਣਾ ਹੈ, ਹੁਣ ਜਾ ਕੇ ਪਾਉਂਗੇ।
ਇੱਕ ਵਾਰ ਗੱਲ ਇਹਨੇ 50 ਵਾਰੇ ਗਿਣਾਤੀ।
ਮਾਂ ਸਾਡੀ ਗਈ ਹੋਈ ਆਪਣੀ ਯਾਤਰਾ ਨੂੰ। ਤੇ ਨਹੀਂ ਜੀ।
ਹੇਮਕੁੰਟ ਸਾਹਿਬ ਗਏ ਹੋਏ?
ਆਹ ਗੱਲਾਂ ਛੱਡੋ।
ਕਿੱਥੇ?
ਪਟਨਾ ਹਾਂਜੀ, ਹਾਂ।
ਸਾਹਿਬ, ਹਾਂ। ਜਿਹਦੇ ਪਟਨਾ ਸਾਹਿਬ ਵਾਲੀ ਵੀ ਚੱਲਦੀ ਸੀ ਵੀਡੀਓ।
ਹਫ਼ਤੇ ਤੱਕ ਆ ਜਾਣਾ ਜੀ ਬਸ ਉਹਨਾਂ ਨੇ। ਤੇ ਬਾਕੀ ਹੁਣ ਦੇਖਦੇ ਆ।
ਬਾਣੀਏ ਦੇ ਘਰ ਦੇ ਵੀ ਬੈਠੇ ਤੇ ਉਦੋਂ। ਮੈਂ ਬਣਾਉਣਾ। ਆਪਣੇ ਪੰਜ ਕੱਪ ਚਾਹ ਦੇ।
ਨਹੀਂ, ਨਹੀਂ, ਨਹੀਂ ਭਾਈ, ਚਾਹ ਪੀ ਕੇ ਆਏ ਆ। ਤੇ ਐਨ ਠੀਕ ਆ ਪ੍ਰੋਗਰਾਮ। ਤੇ ਜੀ ਵਧੀਆ ਰੋਟੀ ਪਾਣੀ ਵੀ ਖਾ ਲਿਆ। ਤੇ ਬਾਕੀ ਠੀਕ ਠਾਕ ਆ।
ਵੀਡੀਓ ਨੂੰ ਕਰ ਦਿਓ ਲਾਈਕ, ਵੀਡੀਓ ਕਰ ਦਿਓ ਸ਼ੇਅਰ।
ਤੇ ਆ ਹੈਗਾ ਬਾਈ ਦਾ ਸਾਰਾ ਹੀ ਡਿਟੇਲ ਦਿੱਤੀ ਹੋਈ। ਤੇ ਜਰੂਰ ਬਾਈ ਕੋਲ ਤੇ ਹਰਾ ਲੈ ਕੇ ਜਾਇਓ ਜਿਨ੍ਹਾਂ ਨੇ ਡੰਗਰ ਰੱਖੇ ਹੋਏ ਆ।
ਹਰਾ ਲੈ ਕੇ ਵੀ ਜਾਇਓ, ਜੇ ਕੋਈ ਮੇਰਾ ਵੀਰ ਭਾਈ ਵੇਚਣ ਵਾਲਾ ਹੋਇਆ ਤਾਂ ਬਾਈ ਨਾਲ ਮਿਲੋ।
ਮਿਲੋ ਵੀ।
ਹਾਂ, ਹਾਂ, ਵੀ ਜੇ ਕੋਈ ਵੇਚਣ ਵਾਲਾ ਹਨਾ ਆਪਣੇ ਇਲਾਕੇ 'ਚ ਨੇੜੇ ਤੇੜੇ, ਜਿਹੜੇ ਸਾਡੀ ਵੀਡੀਓ ਦੇਖਦੇ ਆ।
ਹਾਂ, ਉਹ ਦੇ ਕੇ ਵੀ ਜਾਇਓ।
ਜਿਹੜੇ ਵੀਡੀਓ ਦੇਖਦੇ ਉਹਨਾਂ ਦਾ ਧੰਨਵਾਦ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਹਾਡਾ ਵੀ ਬਾਈ ਧੰਨਵਾਦ ਆ, ਤੂੰ ਸਾਨੂੰ ਬੜੀ ਸਪੋਰਟ ਕਰਦਾ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਲੱਗਿਆ ਟੋਕਾ ਕਰਨ ਹੁਣ।
ਹਾਂ ਬਈ।
ਲੱਗੇ ਜੀ ਕਰਨ। ਬਾਕੀ ਹੁਣ ਦੇਖਦੇ ਆ, ਮਸ਼ੀਨ ਚੱਲਦੀ, ਦਿਖਾਓ ਕਹਿੰਦਾ ਟੋਕਾ।
ਚਲੋ ਜੀ, ਹੁਣ ਲੱਗਿਆ ਬਾਈ ਟੋਕਾ ਕਰਨ। ਲੈ ਜੀ। ਮਸ਼ੀਨ ਤਾਂ ਬਾਈ ਬਹੁਤ ਦੇਖੀ ਹੋਈ ਆ ਲੋਕਾਂ ਨੇ, ਬਾਈਆਂ ਜਿਹੜੇ ਸਾਡੇ ਸਬਸਕ੍ਰਾਈਬਰ ਆ। ਤੇ ਅੱਜ ਕੁਝ ਸਪੈਸ਼ਲ ਆ ਨਾ ਮਸ਼ੀਨ, ਕਿਉਂਕਿ ਅੱਜ ਮੋਹਣੇ ਕੋਲ ਪਹੁੰਚੇ ਆ। ਤੇ ਮੋਹਣਾ ਬਾਈ ਤਾਂ ਆਪਣੀਆਂ ਗੱਲਾਂ ਵਿੱਚ ਬਿਜੀ ਹੋਇਆ ਫਿਰਦਾ, ਇਹਨੂੰ ਤਾਂ ਆਇਆ ਵੀ ਮੈਂ ਆਪਣਾ ਟੋਕਾ ਛੇਤੀ ਕਰ ਲਵਾਂ। ਅੱਛਾ, ਕਿਆ ਬਾਤ ਹੈ। ਉਹ ਆਹ ਤਾਂ ਨਵਾਂ ਹੀ ਡਿਜ਼ਾਈਨ ਦੇਖਿਆ। ਹਾਂ, ਕਿਆ ਬਾਤ ਹੈ। ਇੱਧਰ ਦੇਖ, ਭਰ ਲਿਆਇਓ। ਆ ਬਾਈ ਨੇ ਨਵੀਂ ਚੰਗੀ ਸਕੀਮ ਲਾਤੀ ਓਏ। ਅੱਜ ਕੰਮੀ ਚੰਗੀ ਸਕੀਮ ਲਾ ਲਈ ਵੀ ਇੱਥੇ ਥੈਲਾ ਲਾ ਕੇ ਪਹਿਲਾਂ ਭਰੇ ਲਵਾਂ।
ਭਰੇ ਲਈਏ।
ਹਾਂ। ਤੇ ਚਲੋ ਹੁਣ ਤੁਹਾਨੂੰ ਮਿਲਦੇ ਆਂ ਘਰ ਜਾ ਕੇ। ਵੀ ਇਮਾਨਦਾਰੀ ਵੀ ਆਪਣੀ ਹੋਣੀ ਚਾਹੀਦੀ ਆ, ਕਿਉਂਕਿ ਬਾਈ ਸਾਡੇ ਪੂਰਾ ਵਿਸ਼ਵਾਸ ਕਰਦਾ, ਜੇ ਇਹਨੂੰ ਕਹਿ ਤਾ 5 ਕਿਲੋ ਆ ਤਾਂ ਇਹਨੇ ਮੰਨ ਜਾਣਾ, ਇਹਨੇ ਕਹਿਣਾ ਠੀਕ ਆ ਯਾਰ, 5 ਕਿਲੋ ਹੋਣਾ। ਹਾਂ। ਪਰ ਇਮਾਨਦਾਰੀ ਕੋਈ ਚੀਜ਼ ਆ। ਹਾਂ, ਲੈ ਜੀ, ਹਾਲੇ ਹੋਰ ਪੈਣਾ, ਹੋਰ ਲਿਆ, ਹੋਰ ਲਿਆ। ਬਾਈ ਹਿੰਮਤੀ ਬਹੁਤ ਆ ਜੀ। ਇੰਨੀ ਟਾਂਡੀ ਇਕੱਲੇ ਨੇ ਹੀ ਟੁੱਕਣੀ ਆ, ਕਿਉਂਕਿ ਚਲੋ ਇੰਜਣ ਤਾਂ ਚੱਲਣਾ, ਪਰ ਫੇਰ ਵੀ ਇਕੱਲੇ ਬੰਦੇ ਨੂੰ ਇੰਨਾ ਟੋਕਾ ਕਰਨਾ ਬਹੁਤ ਔਖਾ ਹੈ, ਕਿਉਂਕਿ ਮਿਹਨਤ ਬਹੁਤ ਹੁੰਦੀ ਆ ਜੀ। ਆਪਾਂ ਕਹਿ ਦਿੰਦੇ ਆ ਜੀ ਵੀ ਪੈਸੇ ਆਏ ਵੀ ਆਪਾਂ ਜੇ ਸਮਾਨ ਲੈਣ ਜਾਣਾ, ਪੈਸੇ ਇੰਨੇ ਲੈਣੇ, ਪਰ ਮਿਹਨਤ ਬਹੁਤ ਆ ਜੀ। ਤੇ ਮਿਹਨਤ ਤਾਂ ਦੇਖੋ ਹਰ ਕੰਮ ਦੇ ਵਿੱਚ ਹੁੰਦੀ ਓ ਹੁੰਦੀ ਆ। ਦੇਖ ਲੈ ਕੱਲੇ ਨੇ ਬਾਈ ਇੰਨਾ ਟੁੱਕਣਾ, ਦੇਖ ਲੈ ਟੋਕਾ ਹਨਾ, ਦੇਖੀ ਹੈ ਕੱਲੇ ਨੇ। ਚੱਲ ਦੇਖ, ਹਾਂ ਹਾਂ, ਚੱਕ ਚੱਕ।
ਲੈ ਬਈ, ਇਹ ਹੋ ਗਿਆ ਪੂਰਾ। ਚੱਲ ਠੀਕ ਆ। ਮੈਨੂੰ ਪਤਾ ਕਿਆ ਤਾ, ਮਹਾ ਇੰਨਾ ਟੋਕਾ ਮੋਣੇ ਬਾਈ ਤੂੰ ਕੱਲੇ ਕਿੱਦਾਂ ਕਰੂੰਗਾ? ਅਸੀਂ ਨਾ ਦੋਏ ਗੱਲਾਂ ਕਰਦੇ ਤੇ ਹੈਂ, ਪਰ ਜਦ ਹੁਣ ਅਸੀਂ ਦੇਖਿਆ ਵੀ ਤਾਂ ਦੋਏ ਭਰੀਆਂ ਦਾ ਟੋਕਾ ਟੁੱਕ ਕੇ ਬਾਈ ਸਾਡਾ ਥੱਕ ਗਿਆ।
ਨਹੀਂ, ਚੱਲ ਜਿੰਨਾ ਕੁ ਵਿਕਦਾ ਓਨਾ ਕੁ ਟੁੱਕ
ਹਾਂ। ਉਹ ਧੁੱਪਾਂ 'ਚ ਸੁੱਕਣਾ ਨਾ, ਫਿਰ ਖਰਾਬ ਹੋਊਗਾ। ਹਾਂ। ਤਾਜ਼ਾ ਟੁੱਕ ਟੁੱਕ ਦਈ ਚਲੋ ਬਸ।
ਹਾਂ, ਇਹ ਵੀ ਆ ਨਾ, ਟੁੱਕ ਟੁੱਕ ਤਾਜ਼ਾ ਹਨਾ।
ਹਾਂ, ਤਾਜ਼ਾ ਨਾਲ ਦੀ ਨਾਲ।
ਸਹੀ ਗੱਲ ਆ ਬਾਈ, ਲੇਬਰ ਤਾਂ ਬਹੁਤ ਮਹਿੰਗੀ ਪੈ ਜਾਂਦੀ ਆ।
ਮਹਿੰਗੀ ਕਿਆ, 70 ਰੁਪਏ ਕੁਆਂਟਲ ਲੈਂਦੇ ਵਢਾਈ ਆ।
ਬੱਲੇ ਬੱਲੇ ਬੱਲੇ, ਕੁਆਂਟਲ ਤੱਕ ਕਿਆ ਚੜ੍ਹਦਾ ਹੁਣ, ਆਹ ਕੁਛ ਵੀ ਨਹੀਂ ਹਨਾ। ਇਹ ਕਿੰਨਾ ਆਇਆ ਜੀ ਹੁਣ ਮਾਲ ਤੁਹਾਡਾ?
ਇਹ ਆਇਆ 45 ਕੁਆਂਟਲ।
45 ਕੁਆਂਟਲ, ਕਿਆ ਬਚਿਆ ਹੋਣਾ?
ਕੁਛ ਵੀ ਨਹੀਂ, ਇਹ ਕਿਆ ਬਚਣਾ?
ਕੁਛ ਵੀ ਨਹੀਂ, ਦਿਹਾੜੀ ਉੱਤੇ ਹੀ ਮਸੀਂ ਬਚਦਾ ਹੋਣਾ ਨਾ ਬਾਈ।
ਮਸਾਂ, ਮਸਾਂ।
ਹਨਾ। ਚਲੋ ਫਿਰ ਐ ਆ ਬਾਈ, ਮਿਹਨਤ ਵੀ ਕਰਦੇ ਆ, ਚਾਰ ਪੈਸੇ ਜੇ ਨਾ ਵੀ ਬਚਣ ਤਾਂ ਕੋਈ ਫਾਇਦਾ ਵੀ ਨਹੀਂ।
ਬਸ ਫਸਣਾ ਬਚਣਾ ਕਿਆ, ਬਸ ਜਿਹੜੇ ਉਧਾਰ ਹੋ ਜਾਂਦਾ ਮੁੜ ਕੇ ਆਉਂਦਾ ਨਹੀਂ।
ਹਾਂ, ਤੋਰੀ ਫੁਲਕਾਈ ਆ ਬਸ ਚੱਲੀ ਜਾਵੇ।
ਵੀ ਉਹ ਲੱਡੂ ਹਰ ਦੀ ਥਾਲੀ ਵਿੱਚ ਬੜਾ ਹੀ ਲੱਗਦਾ। ਗੱਲ
ਪੱਕੀ। ਜਦ ਅਗਲਾ ਉਧਾਰ ਕਈ ਦੇਖਿਆ, ਉਧਾਰ ਲੈ ਜਾਂਦੇ ਆ, ਦੇ ਜਾਂਗੇ, ਮੁੜ ਕੇ ਆਉਂਦੇ ਨਹੀਂ।
ਮੁੜ ਕੇ ਆਉਂਦਾ ਨਹੀਂ। ਨਾਲੇ ਯਾਰ ਇੰਨੇ ਹੁਣ ਕੰਮ ਪਿੱਛੇ ਹੁਣ ਕਿਆ ਉਧਾਰ ਕਰੂਗਾ ਬੰਦਾ?
ਅਗਲਾ ਜਵਾਬ ਨਹੀਂ ਦੇ ਹੁੰਦਾ।
ਜਵਾਬ ਵੀ ਨਹੀਂ ਦੇ ਹੁੰਦਾ, ਗੱਲ ਤੇਰੀ ਪੱਕੀ, ਪਰ ਇਮਾਨਦਾਰੀ ਵੀ ਕੋਈ ਚੀਜ਼ ਆ।
ਚੀਜ਼ ਹੁੰਦੀ ਆ।
ਜੇ ਹੁਣ ਤੁਸੀਂ ਵਿਸ਼ਵਾਸ ਕਰਕੇ ਕਰ ਲੈਣਾ, ਹੁਣ ਮੈਂ ਲੈ ਜਾਵਾਂ, ਮੈਂ 2 ਦਿਨ ਆਵਾਂ ਨਾ, ਉਹਦਾ ਕੋਈ ਫਾਇਦਾ ਥੋੜੀ ਆ ਕਿ ਨਹੀਂ? ਚੱਲ ਮੰਨ ਲਾ ਘੜੀ ਘੰਟੇ ਦਾ ਹੁੰਦਾ ਬਾਈ, ਅੱਜ ਨਹੀਂ ਕੱਲ੍ਹ ਨੂੰ ਫੜਾ ਦੂੰਗਾ, ਚੱਲ ਕੋਈ ਨਹੀਂ ਯਾਰ, ਵੀ ਫੜਾ ਜੀਂ, ਹੈਨਾ?
ਹੁੰਦਾ ਹੀ ਆ, ਹਾਂ।
ਤੇ ਹੁਣ ਆਪਾਂ ਚੱਲੀਏ। ਇਹ ਟੋਕਾ ਸਾਡਾ 22 ਕਿਲੋ ਹੋ ਗਿਆ ਜੀ, ਤੇ ਹੁਣ ਇਹਦੇ ਪੈਸੇ ਆਪਾਂ ਤੁਹਾਨੂੰ ਦੇ ਦਈਏ ਤੇ ਕਿਆ ਕੋ ਬਣਦੇ ਆ ਜੀ। ਠੀਕ ਹੈ ਜੀ, ਮਿਲਦੇ ਆ ਆਪਾਂ ਹੁਣ ਤੁਹਾਨੂੰ। ਹਾਂ ਵੀ ਮਨਿੰਦਰ, ਹੁਣ ਆਹ ਕਿੱਥੇ ਲੈ ਕੇ ਚੱਲੇ ਆ?
ਇਹ ਲੈ ਕੇ ਜਾਣੇ ਨੇ, ਕਹਿੰਦਾ ਕੋਠੇ 'ਤੇ ਲਾਉਣੇ ਮੈਂ।
ਨਾ ਪੁੱਤ ਰਹਿਣ ਦੇ, ਅੰਕਲ ਦੇ ਬਹੁਤ ਮਹਿੰਗੇ ਕੱਖ ਆ, ਇਹਦੇ ਨਾਲ ਇੱਕ ਟੋਕਰੀ ਅੱਧੀ ਬਣ ਜਾਣੀ।
ਕੋਈ ਨਹੀਂ, ਲੈ ਜਾਂਦੇ, ਖੁਸ਼ ਰਹਿਣ ਦੇ, ਖੁਸ਼।
ਖੁਸ਼ ਰਹਿਣ ਦੀਏ। ਚੱਲ ਬਾਈ ਨੇ ਕਹਿ ਤਾ ਤੈਨੂੰ, ਅੰਕਲ ਨੇ ਕਹਿੰਦਾ ਖੁਸ਼ ਰਹਿ। ਫੇਰ ਇੰਨੇ ਕਾਹਨੂੰ ਚੱਕਦੇ, ਕੋਈ ਪੰਡ ਪੁੰਡ ਚੱਕਦਾ ਯਾਰ। ਵੀ ਮਾੜਾ ਮੋਟਾ ਕੋਈ ਹੈ, ਮਾੜਾ ਮੋਟਾ ਖੁਸ਼ ਹੁੰਦਾ ਸਾਨੂੰ ਵੀ ਕਰਦਾ ਵੀ ਸਾਡਾ ਪੁੱਤ ਬਾਈ ਖੁਸ਼ੀ ਨਾਲ ਲੈ ਕੇ ਆਇਆ।
ਪੰਡ ਚੱਕ।
ਹਾਂ, ਚੱਲੀਏ। ਹਾਂ ਬਾਈ, ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਮਿਲਦੇ ਹਾਂ ਆਪਾਂ ਤੁਹਾਨੂੰ ਘਰ ਜਾ ਕੇ। ਤੇ ਹੁਣ ਬਾਈ ਕਹਿੰਦਾ ਨਾਲ ਦੀ ਨਾਲ ਆਪਣਾ ਡੰਗਰਾਂ ਦਾ ਵੀ ਕੰਮ ਨਾਲ ਦੀ ਨਾਲ ਨਿਬੇੜ ਦਈਏ, ਕਿਉਂਕਿ ਇਹਨਾਂ ਨੂੰ ਵੀ ਵਿਚਾਰੇ ਨੂੰ ਭੁੱਖ ਚੱਕਣਾ, ਸਾਡਾ ਢਿੱਡ ਆ ਜੀ ਲੱਗਿਆ ਹੋਇਆ, ਇੱਦਾਂ ਇਹਨਾਂ ਦੇ ਵੀ ਲੱਗੇ ਹੋਏ ਆ। ਤੇ ਕਈ ਦਿਨ ਹੋ ਗਏ, 2-3 ਦਿਨ ਹੋ ਗਏ, ਹਰਿਆਈ ਮੁੱਕੀ ਹੋਈ ਤੀ ਤੇ ਤੂੜੀ ਵਿਚਾਰੇ ਖਾ ਕੇ ਕਿੰਨਾ ਕੁ ਟਾਈਮ ਕੱਢ ਦੇਣਗੇ। ਤੇ ਅੱਜ ਫਿਰ ਹਰਿਆਈ ਲਿਆਂਦੀ ਆ ਜੀ। ਲੱਗਿਆ ਬਾਈ ਹੁਣ ਹਰਿਆਈ ਪਾਉਣ। ਹਾਂ ਬਾਈ। ਕਿਆ ਹੂੰ?
ਹਾਂ, ਹਾਂ।
ਕਿਆ ਹਾਂ ਹਾਂ?
ਆ ਵਿਚਾਰੀ ਨੂੰ ਪਾ ਦਈਏ।
ਹਾਂ ਯਾਰ, ਚਾਹੀਦੀ ਵੀ ਆ ਨਾ। ਕੱਟੀ ਵਿਚਾਰੀ ਸਾਡੀ 1-2 ਦਿਨ ਹੋ ਗਏ ਬਿਮਾਰ ਸੀ ਜੀ, ਤੇ ਹੁਣ ਕੋ ਠੀਕ ਆ ਵਿਚਾਰੀ। ਤੇ ਕੱਲ੍ਹ ਤਾਂ ਸਾਡੀ ਕੱਟੀ ਬਹੁਤ ਢਿੱਲੀ ਹੋ ਗਈ ਸੀ, ਕਿ ਉਸ ਨਾ ਇਹਨੂੰ ਸਾਡੀ ਜਿਹੜੀ ਮਾਤਾ ਬੀਬੀ ਗਈ ਹੋਈ ਆ ਬੀਬੀ, ਉਹਨੂੰ ਥੋੜ੍ਹਾ ਜਿਹਾ ਇਹ ਖਾ ਗਈ ਉਹਦਾ ਗਮ, ਕਿਉਂਕਿ ਬੀਬੀ ਦੇ ਵਿਚਾਰੇ 24 ਘੰਟੇ ਅੱਗੇ ਪਿੱਛੇ ਦੇਖਦੀ ਰਹਿੰਦੀ, ਕਿਉਂਕਿ ਸਾਡੇ ਕੋਲ ਹੁਣ ਇੰਨਾ ਟਾਈਮ ਨਹੀਂ ਹੁੰਦਾ, ਉਹਦੇ ਕਰਕੇ ਵੀ ਡੰਗਰ ਨੂੰ ਥੋੜ੍ਹਾ ਜਿਹਾ ਲਹਾੜ ਹੋ ਜਾਂਦਾ। ਤੇ ਇੱਦਾਂ ਹੀ ਗਾਂ ਨੇ ਥੋੜ੍ਹਾ ਜਿਹਾ ਦੁੱਧ ਘਟਾ ਤਾ ਬੀਬੀ ਕਰਕੇ, ਕਿਉਂਕਿ ਬੀਬੀ ਹੁਣ ਤੁਹਾਨੂੰ ਪਤਾ ਹੈ ਵੀ ਸਿਆਣੇ ਦਾ 24 ਘੰਟੇ ਹੁਣ ਉਹਨਾਂ ਨੇ ਡੰਗਰਾਂ ਕੋਲੇ ਫਿਰੀ ਜਾਣਾ। ਹੁਣ ਇਹ ਹੁਣ ਨਾ ਬਾਈ ਕੋਲੇ ਟਾਈਮ ਆ, ਨਾ ਮੇਰੇ ਕੋਲੇ ਇੰਨਾ ਟਾਈਮ ਆ। ਤੇ ਲਓ ਜੀ, ਹੁਣ ਲੱਗੇ ਹੋਏ ਆ ਕੱਖ ਰਲਾਉਣ ਤੇ ਉਹ ਤੋਂ ਬਾਅਦ, ਓਏ ਹਟ। ਦੋਹਾਂ ਨੂੰ ਪਾ ਦੇਣੇ ਆ?
ਨਾ।
ਉਹਨੂੰ ਵੀ ਪਾ ਦੇ ਯਾਰ, ਗਰੀਬਣੀ ਨੂੰ, ਖਾ ਲੂਗੀ ਉਹ ਵੀ।
ਉਹਨੂੰ ਔੜੀ ਲੱਗੇ ਆ ਪਾਉਣ ਅੰਦਰ।
ਇਹਨੂੰ ਕਿਆ ਕਰਨਾ?
ਇਹਨੂੰ ਵੀ ਪਾਉਣਾ ਹੈ।
ਅੱਛਾ, ਇਹ ਦੋਹਾਂ ਨੂੰ ਪਾ ਦੇਣੇ ਆ। ਲਓ ਜੀ, ਖਾਣਗੇ ਹੁਣ ਕੱਖ। ਤੇ 2 ਦਿਨ ਚ ਕਿੰਨੀ ਕਮਜ਼ੋਰ ਹੋ ਗਈ ਕੱਟੀ, ਹੈਂ? ਬੁਖਾਰ ਨੇ ਤੇ ਕਿੰਨੀ ਵਿਚਾਰੀ ਨੂੜਤੀ। ਲਓ ਜੀ, ਸ਼ੁਕਰ ਆ, ਸ਼ੁਕਰ ਆ ਜੀ, ਲੱਗ ਗਈ ਕੱਖ ਵਿਚਾਰੀ ਖਾਣ। ਨਹੀਂ, 2-3 ਦਿਨ ਹੋ ਗਏ ਤੇ ਜੀ ਬਿਮਾਰ ਤੀ ਇਹ, ਸ਼ੁਕਰ ਆ ਲੱਗ ਗਈ ਕੱਖ ਖਾਣ ਹੁਣ ਵੀ, ਹੁਣ ਠੀਕ ਆ। ਤੇ ਹੁਣ ਗਾਂ ਨੂੰ ਵੀ ਪਾ ਦੇ ਹਾਂ। ਤੇ ਚਲੋ ਠੀਕ ਆ ਜੀ, ਹੁਣ ਸਾਨੂੰ ਦੇ ਦਿਓ ਆਗਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਵਿੱਚ। ਤੇ ਮਨਿੰਦਰ ਦੇ ਜੀ ਇਹ ਲੋਅਰ ਲਿਆਂਦੀ ਤੀ ਪੈਂਟ, ਉਹ ਵੀ ਆਪਾਂ ਦੇ ਕੇ ਆਉਣੀ ਆ ਜੀ। ਹਾਂ ਵੀ ਮਨਿੰਦਰ, ਚੱਲੀਏ? ਬੈਟਰੀ ਦੇ ਕੇ ਆਉਣੀ ਅੰਕਲ ਨੂੰ ਠੀਕ ਕਰਨੀ, ਘਰ ਨੂੰ ਨਹੀਂ ਜਾਣਾ? ਉੱਠ ਆ ਜਾ, ਆ ਚੱਕ ਪੈਂਟ, ਚੱਲੀਏ। ਲੈ, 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 ਲੈ। ਚੱਲ ਤੇ ਚੱਲੀਏ ਹੁਣ ਲੈ ਕੇ ਪੈਂਟ ਅੰਕਲ ਦੇ ਦਈਏ ਨਾ। ਚੱਲ, ਚੱਲੀਏ। ਨਹੀਂ, ਉੱਥੇ ਬਥੇਰੇ, ਅੰਦਰ ਪਾ ਜਾ। ਚੱਲ। ਪਤਾ ਕਿੰਨਾ ਖੇਲਦੇ ਹੁੰਦੇ ਤੇ ਜਦ ਅਸੀਂ ਛੋਟੇ ਛੋਟੇ ਹੁੰਦੇ ਤੇ ਅਸੀਂ, ਹਾਂ, ਬਹੁਤ ਖੇਲਦੇ ਹੁੰਦੇ ਤੇ ਅਸੀਂ ਉਰੇ। ਇਹ ਤਾਂ ਹੁਣ ਉੱਥੇ ਕਿਆ, ਮੈਂ ਨਹੀਂ ਜਾਣਾ ਹੈਗਾ। ਤੇ ਇੱਧਰ ਸਾਡੇ ਟੇਲਰ ਸਾਹਿਬ ਵੀ। ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੋਲ ਦਿਓ ਇੱਧਰ ਸਾਡੇ ਸਬਸਕ੍ਰਾਈਬਰਾਂ ਨੂੰ ਵੀ। ਇਹ ਸਾਡੇ ਟੇਲਰ ਸਾਹਿਬ ਆ ਜੀ, ਇਹ ਸਾਨੂੰ ਕੋਈ ਵੀ ਕੋਈ ਪੈਂਟ ਕੱਪੜਾ ਸਿਉਣਾ ਤਾਂ ਅਸੀਂ ਇਹਨਾਂ ਕੋਲ ਹੀ ਪਹੁੰਚਦੇ ਆ। ਮਨਿੰਦਰ ਆ ਯਾਰ, ਇਹਨੂੰ ਮੁੰਡੇ ਨੂੰ ਦੱਸ ਦਵਾਂ, ਅਸੀਂ ਬਹੁਤ ਖੇਲੇ ਆ ਉਰੇ। ਪਤਾ ਤੈਨੂੰ ਬਿੱਲੇ ਬਾਈ? ਤੈਨੂੰ ਤਾਂ ਨਹੀਂ ਪਤਾ ਹੈਗਾ। ਤੈਨੂੰ ਪਤਾ ਬਾਈ, ਜੇ ਅਸੀਂ ਇੱਥੇ ਖੇਲਣ ਆਉਂਦੇ ਹੁੰਦੇ ਤੇ? ਬਹੁਤ ਖੇਲੇ ਆ ਬਾਈ, ਬਹੁਤ ਗਾਲਾਂ ਸੁਣੀਆਂ, ਸੱਪ ਬਹੁਤ ਹੁੰਦੇ ਤੇ। ਤੇ ਹੋਰ ਸੁਣਾਓ, ਠੀਕ ਠਾਕ ਆ?
ਹਾਂ ਜੀ, ਵਧੀਆ ਜੀ।
ਤੇ ਆਹ ਇੱਕ ਤਾਂ ਪੈਂਟ ਦੇਖੋ ਇਹਦੀ ਲੰਬੀ ਆ, ਆਪਾਂ ਇਹਦੀ ਮੂਰੀ ਦੇ ਨਾਲ ਸਿਊਣ ਮਾਰਨੀ ਆ, ਛੋਟੀ ਕਰਨੀ ਆ। ਹਾਂ, ਲੰਬਾਈ ਘਟਾਉਣੀ ਆ।
ਨਾਲੇ ਇਹਦੇ ਉੱਪਰ ਬੂਰ ਬਹੁਤ ਆ।
ਉਹ ਇਹ ਥੋੜੀ ਆ ਯਾਰ। ਇਹ ਆ ਜੀ, ਆਹ ਹੈ ਬਿੱਲੇ ਬਾਈ ਨਵੀਂ ਪੈਂਟ। ਤੇ ਇਹਦੀ ਆਪਾਂ ਨੇ ਨਾ ਛੋਟੀ ਕਰਨੀ ਆ, ਇਹ ਲੰਬਾਈ ਆ ਜ਼ਿਆਦਾ, ਅੰਦਰ ਨੂੰ ਮੋੜ ਦਿਓ ਮੂਰੀ। ਕੱਲ੍ਹ ਨੂੰ ਆਇਆ ਫਿਰ, ਕੱਲ੍ਹ ਨੂੰ ਵੀ ਪਾ ਲੂਗਾ ਫਿਰ ਇਹ, ਜਦ ਥੋੜ੍ਹਾ ਬਹੁਤਾ ਬੜਾ ਹੋ ਗਿਆ। ਨੰਬਰ 2, ਇੱਕ ਇਹਦੀ ਨਾ ਆਹ ਦੇਖ ਲਿਓ, ਆਹ ਸਿਊਣ ਜਿਹੀ ਮਾਰ ਦਿਓ। ਹਾਂ, ਤੁੱਕੀ ਦੀ। ਹਾਂ ਵੀ, ਕਿਆ ਕਹਿਣਾ ਹੁਣ ਤੂੰ ਦੱਸ ਬਾਈ, ਉਹ ਫਿਟਿੰਗ ਠੀਕ ਹੋਊਗੀ?
ਇਹ ਖੋਲ ਕੇ ਪਾ ਕੇ ਦੇਖਿਆ? ਚੱਲ ਮੈਨੂੰ ਤੂੰ ਪਹਿਲਾਂ ਪਾ ਕੇ ਦਿਖਾ ਅੰਕਲ ਨੂੰ।
ਕੱਛਾ ਨਹੀਂ ਹੈਗਾ।
ਹੈਂ?
ਕੱਛਾ ਨਹੀਂ ਹੈਗਾ।
ਕੋਈ ਨਹੀਂ, ਮੈਂ ਉੱਪਰ ਨੂੰ ਪਾ ਕੇ ਦਿਖਾ ਦਿਆਂ ਅੰਕਲ ਨੂੰ, ਚੱਲ।
ਕਿਹੜੀ ਆ?
ਹਾਂ, ਨਵੀਂ ਨਵੀਂ ਪੈਂਟ ਪਾ ਕੇ ਦਿਖਾ ਅੰਕਲ ਨੂੰ ਤੇ ਫਿਰ ਦੇਖਦੇ ਹਾਂ ਵੀ ਕਿੰਨਾ ਕੁ ਟਾਇਟ ਆ ਇਹ, ਢਿੱਲੀ ਆ ਕਿਆ ਏ। ਮੈਨੂੰ ਲੱਗਦਾ ਊਂ ਤਾਂ ਲੰਬੀ ਉਹ ਲੱਗਦੀ ਆ ਮੈਨੂੰ, ਖੁੱਲੀ ਤਾਂ ਮਾੜੀ ਮੋਟੀ ਚੱਲ ਜੂਗੀ, ਹਨਾ, ਜਿਵੇਂ ਹੁਣ ਗਰਮੀ ਆ।
ਆ ਦੇਖੋ ਗੱਡੀ ਦਾ।
ਲਾ ਬਾਈ, ਦੇਖ ਤਾਂ।
ਨੈਰੋ ਵੀ ਕਰ ਦੇਣੀ।
ਹੈਂ?
ਥੋੜੀ ਨੈਰੋ ਵੀ ਕਰ ਦੇਣੀ, ਖੁੱਲੀ ਜ਼ਿਆਦਾ।
ਖੁੱਲੀ ਜ਼ਿਆਦਾ ਹੈ? ਫਿਰ ਹੁਣ ਹੱਲ ਕਿਆ ਹੋਊਗਾ?
ਨੈਰੋ ਕਰ ਦੂੰਗਾ।
ਅੱਛਾ, ਮਿਲ ਕਦ ਜਾਊਗੀ ਆਪਾਂ ਨੂੰ ਇਹ?
ਹੁਣ ਕਰ ਦੇਣੀ ਆਪਾਂ ਨੇ।
ਹਾਂ, ਇੰਨੀ ਛੇਤੀ ਕਰ ਦੂੰਗਾ? ਇਹ ਤਾਂ ਹੀ ਮੈਂ ਕਹਿਣਾ ਬਾਈ, ਇਹ ਸਾਡਾ ਬੰਦਾ ਜੀ ਮੇਨ। ਇਹ ਲਾਈਟ ਚਲੇ ਗਈ। ਲਾਈਟ ਚਲੇ ਗਈ? ਲਾਈਟ ਆ ਤੁਸੀਂ ਕਾਹਦੇ ਨਾਲ ਚਲਾਉਂਦੇ ਤੇ, ਪੈਰ ਨਾਲ?
ਪੈਰ ਨਾਲ ਚੱਲਦੀ ਹੈ, ਮੈਂ ਹਿੱਲਿਆ ਨਾ ਬਣਾ ਦੇ।
ਨਾ, ਮੋਟਰ ਤਾਂ ਰੱਖੀ ਹੋਈ ਯਾਰ, ਕਹਿੰਦੇ ਪੈਰ ਨਾਲ ਚੱਲਦੀ ਆ। ਇਹ ਉਹ ਸੁੱਚ ਆਈ, ਇਹ ਸੁੱਚ ਕਿੱਥੇ ਆ?
ਮਿੱਟੀ ਦਾ ਇਹ ਭੈਣ ਚੋ ਪੱਪੀ ਨੂੰ ਕਹਿ ਦਿਆ।
ਹਾਂ।
ਪੱਪੀ ਕਹਿੰਦਾ ਦੇਖ ਕੇ, ਮੈਂ ਦੇਖਣਾ ਕਿਆ ਉਹਦਾ।
ਚਲੋ ਜੀ, ਚੀਜ਼ ਫ੍ਰੀ ਦੀ ਮਿਲ ਜਵੇ, ਉਹ ਚ ਵੀ ਨਗੋਚਾਂ।
ਕਹਿੰਦਾ ਦੇਖ ਕੇ ਆਉਂ।
ਹੈਂ?
ਇੰਨਾ ਟਾਈਮ ਆ, ਇੱਕ ਜਦ ਜਾਂਦੇ ਆ ਬਾਈ, ਭੁੱਲ ਜਾਂਦੇ ਆ।
ਨਹੀਂ, ਦੇਖਣਾ ਕਿਆ ਮਿੱਟੀ ਦਾ, ਮੈਨੂੰ ਸਮਝ ਨਹੀਂ ਲੱਗੀ।
ਹਾਂ।
ਮਤਲਬ ਦੇਖਣਾ ਕਿਆ ਉਹਨੇ? ਲੈ ਕੇ ਮੁੱਲ ਸਟਵਾ ਦਿੰਦੇ ਆ, 3000, 2000 ਦੀ ਟਰਾਲੀ ਆਊਗੀ।
ਹਾਂ।
ਉਹ ਸਟਵਾ ਦਈਏਗਾ?
ਉਹ ਤਾਂ ਹੋ ਜਾ ਵੀਰੇ।
ਲੈ ਦੱਸ ਹੈ ਯਾਰ, ਫ੍ਰੀ ਦੀ ਚੀਜ਼ ਆਪਾਂ ਹੱਥ ਹੱਥੀ ਲੱਦ ਲੈਣੀ ਆ।
ਵੀ ਹਾਂ, ਇਹਦਾ ਕਮੇਟੀ ਵਾਲਾ ਸਾਧਨ ਵਰਤ ਨਹੀਂ ਸਕਦੇ।
ਨਹੀਂ, ਨਾ ਵਰਤ ਯਾਰ, ਆਪਣੇ ਕੋਲ ਬਥੇਰੇ ਸਾਧਨ ਆ, ਲਦਾਉਣ ਵਾਲੇ ਤਾਂ ਬਣੋ।
ਹਾਂ।
ਹੁਣ ਮੈਂ ਕਿ ਜੇ ਕਹਾਂ ਕੱਲਾ, ਮੈਂ ਕੱਲਾ ਥੋੜੀ ਲੱਦ ਲੂੰਗਾ।
ਨਾ, ਨਹੀਂ, ਮੇਰੇ ਸਲਾਹ ਵੀ ਸ਼ਾਮ ਨੂੰ ਕਰੋ ਇਹ ਕੰਮ।
ਐ ਨਹੀਂ ਨਾ।
ਸਾਧਨ ਦੇਖ ਤੂੰ।
ਬਿੱਲੇ ਬਾਈ, ਐ ਨਹੀਂ ਨਾ ਹੋਣਾ। ਬੈਠ ਕੇ ਆਪਾਂ ਜੇ ਕਹੀਏ ਵੀ ਹਾਂ ਯਾਰ ਸ਼ਾਮ ਨੂੰ ਕਰ ਲੈਂਦੇ ਆ, ਕੱਲ੍ਹ ਨੂੰ ਕਰ ਲੈਂਦੇ ਆ।
ਹਾਂ।
ਯਾਰ, ਉੱਥੋਂ ਕੰਮ ਕਰੋ ਵੀ ਭਾਈ ਆਪਾਂ ਨੇ ਕਰਨਾ, ਮੈਨੂੰ ਦੱਸੋ, ਬਸ ਗੱਲ ਖਤਮ ਹੈ। ਭਾਈ ਆਪਾਂ ਨੇ ਚੱਕਣੀ ਹੈ ਯਾਰ ਮਿੱਟੀ, ਆਪਾਂ ਜਦੇ ਚਕਾ ਲੈਣੀ ਆ।
ਮੈਂ ਤੈਨੂੰ ਕਹਿੰਦਾ ਬੰਦੇ ਕਰ ਇਕੱਠੇ।
ਹਾਂ।
ਵੀ ਜਿਆਦਾ ਮੁੰਡਾ, ਧੂੜੇ ਦਾ ਮੁੰਡਾ ਇੱਕ, ਉਹਦੇ ਕੋਲ ਟੈਂਪੂ ਹੈਗਾ।
ਟੈਂਪੂ ਕਿਆ ਕਰਨਾ ਹੈ?
ਹਾਂ।
ਹਰਦੀਪ ਨੂੰ ਕਹਿ ਦੇਣਾ ਯਾਰ ਆਪਾਂ ਨੇ।
ਉਹ ਹਾਂ ਲੈ। ਉਹਨੂੰ 5-400 ਰੁਪਏ ਦਵਾ ਦੇ, ਦੇ ਦੂੰਗਾ ਜਦੋਂ ਤੇਲ ਪਾਣੀ।
ਉਹਨੇ ਲੈਣਾ ਹੀ ਨਹੀਂ, ਉਹਨੇ ਲੈਣਾ ਹੀ ਨਹੀਂ, ਉਹਨੇ ਲੈਣਾ ਹੀ ਨਹੀਂ। ਮੈਨੂੰ ਪਤਾ ਹੈ ਵੀ ਉਹ ਬੰਦਾ ਬਹੁਤ ਘੈਂਟ ਆ, ਉਹ ਪੈਸਿਆਂ, ਇਹ ਨਾਲੇ ਕਰੇ ਕਿਸੇ ਦੇ ਘਰ ਦਾ ਕੰਮ ਆ, ਆਪਣਾ ਸਾਂਝਾ ਕੰਮ ਆ, ਉਹਨੇ ਪੈਸੇ ਲੈਣੇ ਹੀ ਨਹੀਂ।
ਉਹਨੇ ਆਪ ਮਾੜਾ ਜਿਹਾ ਮੁੰਡਿਆ।
ਚੱਲ ਮਿੰਦਰ।
ਅੱਖਾਂ ਫੇਰ ਕੱਢ ਲਿਆ।
ਯਾਰ ਬਾਈ, ਪਤਾ ਨਹੀਂ ਤੂੰ ਕਿਆ ਕਰਦਾ, ਕਿਆ ਨਹੀਂ, ਤੈਨੂੰ ਆਇਆ ਵੀ ਮੈਂ ਕਾਹਤੇ ਬਹਿ ਗਿਆ।
ਇਹ ਸਾਲੀ ਫਿਟਿੰਗ ਨਹੀਂ ਨਾ ਕਰ ਸਕਦੇ ਹਜੇ, ਪੰਗਾ ਤਾਂ ਆਹ ਪੈਂਦਾ।
ਅੱਛਾ।
ਮੈਂ ਕਿਹਾ ਮੈਂ ਕਰਾਂ ਕਿੱਥੋਂ।
ਲੰਬਾਈ ਕਿੰਨੀ ਆਉਂਦੀ ਹੈ ਮਨਿੰਦਰ ਇਹਦੀ ਮੁੰਡੇ ਦੀ?
ਇਹਦੇ 28.5 ਦੀ ਪਤਾ ਮੈਨੂੰ ਜਿਹੜੀ ਹੁਣੇ ਉੱਪਰ ਬੰਨ੍ਹਦਾ ਉਹ।
28.5।
28.5 ਬਣਦਾ ਹੈ, ਜਿਹੜੀ ਉਹ ਤੁਸੀਂ ਮਿਣੀ ਆ, ਲੱਕ ਤੋਂ ਲੈ ਕੇ ਪੈਰਾਂ ਤੱਕ।
ਹਾਂ।
ਫਿਰ ਤਾਂ ਜੇ ਆਪਣੇ ਹਿਸਾਬ ਨਾਲ ਕਰ ਦਿਓ ਬਸ, ਵੀ ਜਿੰਨੀ ਹੈਗੀ ਇਹਦੀ ਲੰਬਾਈ। ਕਿਆ ਕਹਿੰਦੇ ਆ? ਕੱਪੜਾ ਕਿਵੇਂ ਪੈਣ ਦਾ? ਜਿਹੜੀ ਇਹ ਨਵੀਂ ਆ।
ਵਧੀਆ ਕੱਪੜਾ।
ਚੱਲ ਜੂਗਾ? ਆ ਲਿਆਂਦੀ ਤੀ, ਇਹ ਥੋੜੀ ਖਰਾਬ ਜੀ ਹੋ ਗਈ ਤੀ, ਫਿਰ ਉਹਨਾਂ ਨੇ ਚੇਂਜ ਕਰਕੇ ਸਾਨੂੰ ਦਿੱਤੀ ਹੈ, ਕਹਿੰਦੇ ਕੋਈ ਗੱਲ ਨਹੀਂ ਵੀ ਜੇ ਖਰਾਬ ਹੋ ਗਈ ਆ। ਵੈਸੇ ਗਾਰੰਟੀ ਤਾਂ ਚਲੋ ਹੁੰਦੀ ਨਹੀਂ ਕੱਪੜੇ ਦੀ। ਲੱਕ ਠੀਕ ਆ? ਹੈਂ?
ਲੰਬੀ ਰੱਖ ਲੈਂਦੇ ਆ।
ਹਾਂ, ਲੰਬੀ ਦੇਖ ਲਓ ਹੁਣ ਆਪਣੇ ਹਿਸਾਬ ਨਾਲ ਕਿੰਨੀ ਰੱਖੋਗੇ ਤੁਸੀਂ। ਤਾਂ ਚਲੋ, ਬਾਕੀ ਹੁਣ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹਿਣੀਆਂ। ਹੁਣ ਸਾਡੀ ਪੈਂਟ ਹੋ ਜਾਵੇ ਮਨਿੰਦਰ ਦੀ ਕੰਪਲੀਟ। ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜਾ ਕੇ।
ਕੰਪਲੀਟ।